ਡਿਜੀਟਲ ਇੰਡੀਆ ਮਿਸ਼ਨ ਦੇ ਤਹਿਤ PM ਵਾਣੀ ਯੋਜਨਾ ਭਾਰਤ ਸਰਕਾਰ ਦੇ ਵੱਲੋਂ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਤੁਸੀਂ ਆਪਣਾ ਪਬਲਿਕ ਡਾਟਾ ਆਫਿਸ ਬਣਾ ਕੇ ਆਪਣਾ ਇੰਟਰਨੈਟ ਨੂੰ ਵੇਚ ਸਕਦੇ ਹੋ, ਪੈਸੇ ਕਮਾ ਸਕਦੇ ਹੋ। ਇਸ ਦੇ ਲਈ ਤੁਸੀਂ ਗੂਗਲ ਬਰਾਊਜ਼ਰ ਦੇ ਵਿੱਚ PM ਵਾਣੀ ਲਿਖੋਗੇ ਅਤੇ PM ਵਾਣੀ P D O registration ਦੇ ਉੱਪਰ ਕਲਿੱਕ ਕਰੋਗੇ ਤਾਂ ਇਹ ਵਾਲਾ ਪੇਜ ਖੁੱਲ੍ਹ ਕੇ ਸਾਹਮਣੇ ਆ ਜਾਵੇਗਾ। ਹੁਣ ਇਸ P D O registration ਵਾਲੇ ਪੇਜ ਦੇ ਵਿੱਚ ਜਿਹੜੀ ਜਿਹੜੀ ਚੀਜ਼ਾਂ ਲਿਖੀਆਂ ਹੋਈਆਂ, ਉਹਨਾਂ ਨੂੰ ਆਪਾਂ ਫਿਲ ਕਰਾਂਗੇ। ਸਭ ਤੋਂ ਪਹਿਲਾਂ I am interested ਦੇ ਉੱਪਰ ਯੈਸ ਨੂੰ ਓਕੇ ਕਰਾਂਗੇ। ਉਸ ਤੋਂ ਬਾਅਦ ਆਪਣਾ ਮੋਬਾਈਲ ਨੰਬਰ ਭਰਾਂਗੇ, ਆਪਣਾ ਨਾਮ ਲਿਖਾਂਗੇ ਅਤੇ ਇੱਥੋਂ ਆਪਣੇ ਬਿਜ਼ਨਸ ਦੀ ਕੈਟਾਗਰੀ ਚੁਣਾਂਗੇ। ਇੱਥੇ ਕਰਿਆਨਾ store, milk dairy, medical store, coffee shop, ਤੁਹਾਡਾ ਕੋਈ ਵੀ ਬਿਜ਼ਨਸ ਹੈਗਾ, ਤੁਸੀਂ ਉਸ ਨੂੰ ਇੱਥੋਂ ਸਿਲੈਕਟ ਕਰ ਲੈਣਾ। ਜੇਕਰ ਇਹਨਾਂ ਕੈਟਾਗਰੀਆਂ ਦੇ ਵਿੱਚੋਂ ਤੁਹਾਡਾ ਕੋਈ ਵੀ ਬਿਜ਼ਨਸ ਨਹੀਂ ਹੈਗਾ, ਤਾਂ ਤੁਸੀਂ ਅਖੀਰਲੀ ਆਪਸ਼ਨ ਅਦਰ ਨੂੰ ਇੱਥੋਂ ਸਿਲੈਕਟ ਕਰ ਲੈਣਾ ਹੈ। ਉਸ ਤੋਂ ਬਾਅਦ ਇੰਸਟਾਲੇਸ਼ਨ ਦਾ ਐਡਰੈਸ, ਆਪਣਾ ਐਡਰੈਸ, ਆਪਣੇ ਸ਼ਹਿਰ ਦਾ ਨਾਮ, ਆਪਣਾ ਪਿੰਨ ਕੋਡ ਭਰ ਲੈਣਾ ਹੈ ਅਤੇ ਆਪਣੀ ਸਟੇਟ ਇਸ ਆਪਸ਼ਨ ਦੇ ਵਿੱਚੋਂ ਚੁਣ ਕੇ ਆਪਣੀ ਸਟੇਟ ਆਪਾਂ ਲਿਖ ਦੇਵਾਂਗੇ। ਉਸ ਤੋਂ ਬਾਅਦ ਆਪਣੀ ਈਮੇਲ ਆਈਡੀ ਵੀ ਇੱਥੇ ਆਪਾਂ ਭਰ ਦੇਵਾਂਗੇ। ਹੁਣ I agree ਦੇ ਉੱਪਰ ਕੰਸੈਂਟ ਦੇਣ ਤੋਂ ਬਾਅਦ ਇਸ ਸਾਰੇ ਫਾਰਮ ਨੂੰ ਆਪਾਂ ਸਬਮਿਟ ਕਰ ਦੇਣਾ ਹੈ। ਸਬਮਿਟ ਕਰਨ ਤੋਂ ਬਾਅਦ ਸਾਨੂੰ ਇੱਕ ਪੀਡੀਓ ਆਈਡੀ ਪ੍ਰਾਪਤ ਹੋਵੇਗੀ ਅਤੇ ਅਸੀਂ ਆਪਣਾ ਰਾਊਟਰ ਰਜਿਸਟਰ ਕਰਵਾ ਲਵਾਂਗੇ ਅਤੇ ਉਸ ਤੋਂ ਬਾਅਦ ਸੇਵਾ ਚਾਲੂ ਹੋ ਜਾਵੇਗੀ।